ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ ਸਾਰੇ? ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਦੀ ਸਭਾ ਦੇਖਣ, ਤੇ ਤੁਹਾਨੂੰ ਪਤਾ ਹੀ ਆ ਲਾਸਟ ਵਾਲੇ 3 ਦਿਨਾਂ 'ਚ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਸਭਾ ਸ਼ੁਰੂ ਹੋ ਜਾਂਦੀ ਆ। ਤੇ ਪਹਿਲਾਂ ਚਮਕੌਰ ਸਾਹਿਬ ਸੀਗੀ, ਹੁਣ 25, 26, 27 ਵਾਲੀ ਫਤਿਹਗੜ੍ਹ ਸਾਹਿਬ ਸਟਾਰਟ ਹੋ ਜਾਂਦੀ ਹੈ ਸਭਾ, ਤੇ ਉਹ ਦੇਖਣ ਚੱਲੇ ਆ। ਬਸ ਯਾਰ ਦੋਸਤ ਹੋਣੀ ਆਉਂਦੇ ਆ ਆਪਣੇ, ਤੇ ਫਿਰ ਚੱਲਦੇ ਆ ਆਪਾਂ। ਤੇ ਜੁੜੇ ਰਹੋ ਵਲੌਗ ਨਾਲ, ਤੁਹਾਨੂੰ ਸਾਰੀ ਫਤਿਹਗੜ੍ਹ ਸਾਹਿਬ ਦੀ ਸਭਾ ਦਿਖਾਵਾਂਗੇ ਆਪਾਂ। ਤੇ ਬਾਕੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਕਿਵੇਂ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਸੀਗਾ। ਤੇ ਆਪਾਂ ਚੱਲਦੇ ਹਾਂ।
ਸਵੇਰ ਦਾ ਟਾਈਮ ਸੀ, ਤਕਰੀਬਨ 9-10 ਵਜੇ ਹੋਏ ਸੀ। ਰਸਤੇ ਵਿੱਚ ਕਾਫੀ ਧੁੰਦ ਸੀਗੀ ਅਤੇ ਅਸੀਂ ਵੀ ਹੌਲੀ ਹੌਲੀ ਜਾ ਰਹੇ ਸੀ। ਰਸਤੇ ਵਿੱਚ ਸਾਨੂੰ ਕਾਫੀ ਟਰਾਲੀਆਂ ਮਿਲੀਆਂ ਜਿਹੜੀਆਂ ਕਿ ਸਭਾ 'ਤੇ ਜਾਂਦੀਆਂ ਹੁੰਦੀਆਂ ਨੇ, ਭਰ ਭਰ ਕੇ ਸੰਗਤ ਜਾ ਰਹੀ ਸੀ। ਅਤੇ ਰਸਤੇ ਵਿੱਚ ਕਾਫੀ ਜਗ੍ਹਾ 'ਤੇ ਲੰਗਰ ਵੀ ਲੱਗੇ ਹੋਏ ਸੀਗੇ ਸੰਗਤ ਦੇ ਲਈ। ਜਿਹੜੀ ਵੀ ਸੰਗਤ ਆਉਂਦੀ ਹੈ, ਲੰਗਰ ਛਕ ਕੇ ਜਾਂਦੀ ਹੈ। ਅਤੇ ਸਾਨੂੰ ਹੋਰ ਬਹੁਤ ਸਾਰੀਆਂ ਟਰਾਲੀਆਂ ਮਿਲੀਆਂ। ਇੱਦਾਂ ਹੀ ਸੰਗਤ ਜੁੜ ਕੇ ਉੱਥੇ ਪਹੁੰਚਦੀ ਹੈ, ਫਿਰ ਸਾਰੀ ਫਤਿਹਗੜ੍ਹ ਸਾਹਿਬ ਇਕੱਠੀ ਹੁੰਦੀ ਹੈ ਸੰਗਤ। ਸਰਹੰਦ ਪਹੁੰਚਦੀ ਸਾਰ ਸੰਗਤ ਲਈ ਲੰਗਰ ਲਾਇਆ ਸੀ ਅਤੇ ਅਸੀਂ ਵੀ ਗੱਡੀ ਰੋਕ ਕੇ ਸੋਚਿਆ ਕੁਛ ਪ੍ਰਸ਼ਾਦਾ ਪਾਣੀ, ਚਾਹ ਪੀ ਕੇ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਵੱਲ ਨੂੰ। ਅਤੇ ਕਾਫੀ ਸੰਗਤ ਰੁਕੀ ਹੋਈ ਸੀ ਇੱਥੇ। ਅਸੀਂ ਆਪਣੀ ਗੱਡੀ ਸਾਈਡ 'ਤੇ ਲਗਾ ਕੇ।
ਲਓ ਜੀ, ਹੁਣ ਰਸਤੇ 'ਚ ਰੁਕੇ ਹਾਂ ਲੰਗਰ ਛਕਣ ਲਈ। ਜਗ੍ਹਾ ਜਗ੍ਹਾ 'ਤੇ ਲੰਗਰ ਲੱਗੇ ਹੋਏ ਨੇ ਸਭਾ ਲਈ, ਤੇ ਆਪਾਂ ਵੀ ਚਾਹ ਪਾਣੀ ਪੀਂਦੇ ਹਾਂ ਹੁਣ ਇੱਥੇ।
ਪਾਤਸ਼ਾਹ ਆਪ ਹੀ ਨਾਮ ਜਾਂਦੇ ਜਿਹੜੇ ਕਿ ਜਾਣੇ ਕੇ ਚਾਹ ਪਕੌੜੇ, ਚਾਹ ਪਕੌੜੇ, ਚਾਹ ਪਕੌੜੇ, ਚਾਹ ਪਕੌੜੇ। ਬੇਨਤੀ ਕੀਤੀ ਜਾਂਦੀ ਹੈ ਕਿ ਕਾਊਂਟਰ ਆਪਦਾ ਸਾਈਡ ਤੇ ਲਵਾਓ ਵਾਹਿਗੁਰੂ ਜੀ।
ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ।
ਬਾਈ, ਪਹਿਲੇ ਸਟਾਪੇਜ ਤੇ ਆਪਾਂ ਲੰਗਰ ਛਕ ਲਿਆ, ਹੁਣ ਚੱਲਦੇ ਹਾਂ ਅੱਗੇ।
ਗਰਮਾ ਗਰਮ ਪਕੌੜੇ, ਚਾਹ ਦਾ ਲੰਗਰ ਛਕ ਕੇ ਵਾਹਿਗੁਰੂ।
ਆਹ ਲਓ ਜੀ, ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ। ਪਹਿਲਾਂ ਚੱਲੇ ਹਾਂ ਜੀ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਮੱਥਾ ਟੇਕਣ, ਤੇ ਫਿਰ ਜਾਵਾਂਗੇ ਆਪਾਂ ਮੇਨ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਬਾਈ, ਆ ਟਰਾਲੀਆਂ ਭਰ ਭਰ ਜਾ ਰਹੀਆਂ ਨੇ ਪੂਰੀਆਂ, ਸੰਗਤ ਆਉਣੀ ਸ਼ੁਰੂ ਹੋ ਗਈ ਅੱਜ। ਆਪਾਂ ਵੀ ਸੰਗਤ ਨਾਲ ਤੁਰੇ ਜਾਂਦੇ ਹਾਂ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਅਸੀਂ ਚੱਲ ਪਏ ਜੀ ਮੇਨ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਵੱਲ ਨੂੰ। ਅਤੇ ਅਸੀਂ ਬੈਕ ਸਾਈਡ ਤੋਂ ਜਾ ਰਹੇ ਸੀ ਸੰਗਤ ਨਾਲ ਅਤੇ ਸਾਰੀ ਸਭਾ ਦੇ ਨਾਲ ਤੁਰ ਤੁਰ ਕੇ ਜਾ ਰਹੇ ਸੀ। ਰਸਤੇ ਵਿੱਚ ਕਾਫੀ ਸ਼ੋਪਸ ਵਗੈਰਾ ਆਉਂਦੀ ਸੀ ਅਤੇ ਲੰਗਰ ਵੀ ਕਾਫੀ ਲੱਗੇ ਸੀ ਸੰਗਤ ਲਈ, ਮਤਲਬ ਕਿ ਸਾਰੀਆਂ ਸਹੂਲਤਾਂ ਸੀਗੀਆਂ ਉੱਥੇ ਆਲੇ ਦੁਆਲੇ। ਅਤੇ ਹੁਣ ਅਸੀਂ ਸਭਾ ਦੇ ਨਾਲ ਤੁਰ ਤੁਰ ਕੇ ਅਤੇ ਉੱਥੇ ਪਹੁੰਚਾਂਗੇ ਮੇਨ ਗੁਰਦੁਆਰਾ ਸਾਹਿਬ। ਲੋਕ ਆਟੋ ਦੇ ਵਿੱਚ ਵੀ ਜਾ ਰਹੇ ਸੀ, ਪਰ ਅਸੀਂ ਤੁਰ ਕੇ ਜਾ ਰਹੇ ਸੀ। ਤੁਰ ਕੇ ਸੰਗਤ ਨਾਲ ਤੁਰਨ ਦਾ ਨਜ਼ਾਰਾ ਵੱਖਰਾ ਹੀ ਆ।
ਲਓ ਵੀ ਮੁੰਡੇ ਸੰਤਰਾ ਛਿਲਦੇ ਹੋਏ।
ਇਹਨਾਂ ਆਪਾਂ ਸਿੱਟਣਾ ਨਹੀਂ ਹੈਗਾ, ਸਿੱਟਣਾ ਨਹੀਂ, ਆਪਾਂ ਹੱਥ 'ਚ ਰੱਖਣਾ ਹੈ।
ਹੈਂ ਕੀ ਆ ਛਿੱਲ ਕੇ ਥੱਲੇ ਸਿੱਟਣੇ ਨੇ? ਬਾਈ ਲੰਗਰਾਂ ਦੀ ਸੇਵਾ ਇੰਨੀ ਜ਼ਿਆਦਾ ਨਾ ਰਸਤੇ 'ਚ ਕਿ ਬੰਦਾ ਇੱਥੇ ਭੁੱਖਾ ਨਹੀਂ ਰਹਿ ਸਕਦਾ। ਹੁਣ ਅਸੀਂ ਇੱਕ ਜਗ੍ਹਾ ਹੋਰ ਖੜ੍ਹੇ ਹਾਂ, ਇੱਥੇ ਚਾਹ ਨਾਲ ਪਿੰਨੀਆਂ ਚੱਲਦੀਆਂ ਨੇ, ਇੱਥੇ ਚੱਲਦੇ ਹਾਂ ਅੰਦਰ। ਜੋਤੀ ਸਰੂਪ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਆਹ ਸਭਾ ਦੇਖੋ, ਸਾਰੀ ਸੰਗਤ ਉਧਰ ਨੂੰ ਹੀ ਜਾ ਰਹੀ ਆ, ਕਿੰਨੀ ਭੀੜ ਆ ਇੱਥੇ। ਆਹ ਸੰਗਤ ਦੇ ਵਿੱਚ ਹੀ ਵਧੀਆ ਲੱਗਦਾ ਦਰਸ਼ਨ ਕਰਨੇ। ਅਸੀਂ ਵੀ ਸੰਗਤ ਦੇ ਨਾਲ ਨਾਲ ਤੁਰੇ ਜਾਂਦੇ ਹਾਂ।
ਅੱਜ ਸਭਾ ਦਾ ਪਹਿਲਾ ਦਿਨ ਆ, ਨਾਲੇ ਫਿਰ ਵੀ ਇੰਨੀ ਜ਼ਿਆਦਾ ਭੀੜ ਹੋ ਗਈ ਇੱਥੇ। 2-3 ਦਿਨ 'ਚ ਪੂਰਾ ਭਰ ਜਾਣਾ ਇੱਥੇ।
ਸਾਹਮਣੇ ਜੋ ਹੁਣ ਗੁਰਦੁਆਰਾ ਸਾਹਿਬ ਦਿਖ ਰਿਹਾ, ਉਹ ਹੈਗਾ ਜੀ ਗੁਰਦੁਆਰਾ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਇੰਨੀ ਠੰਡ ਦੇ ਵਿੱਚ ਇੱਥੇ ਰੱਖਿਆ ਸੀ ਉਹਨਾਂ ਨੂੰ।
ਨਹੀਂ ਪੱਕਾ ਨਹੀਂ। ਲਓ ਜੀ, ਫਾਈਨਲੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਆਪਾਂ। ਆਹ ਵਾ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਭੀੜ ਦੇਖੋ ਤੁਸੀਂ ਸੰਗਤ, ਇਹ ਆ ਸਭਾ। ਗੁਰਦੁਆਰਾ ਸ਼੍ਰੀ Fatehgarh Sahib Sirhind.
ਇਹ ਉਹ ਗੁਰਦੁਆਰਾ ਸਾਹਿਬ ਆ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀਗਾ ਅਤੇ ਅੱਜ ਉੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਬਣਿਆ ਹੋਇਆ।
ਤੇ ਚੰਗਾ ਜੀ, ਕਰਦੇ ਹਾਂ ਵਲੌਗ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਵਿੱਚ। I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਬਈ ਘਰ ਨੂੰ ਵਾਪਸ ਜਾ ਰਹੇ ਹਾਂ ਤੇ ਰਸਤੇ ਵਿੱਚ ਜਾਮ ਇੰਨਾ ਕੁ ਜ਼ਿਆਦਾ ਲੱਗਿਆ ਹੋਇਆ, ਸੰਗਤ ਇੰਨੀ ਜ਼ਿਆਦਾ ਆ ਗਈ ਆ। ਹਲੇ ਤਾਂ ਪਹਿਲੇ ਦਿਨ ਆ, ਹਲੇ ਬਾਕੀ 2 ਦਿਨ ਹਲੇ ਤਾਂ ਪੂਰਾ ਗਾਹ ਪੈਣਾ ਇੱਥੇ। ਦੇਖਿਓ, ਆਹ ਦੇਖੋ ਟ੍ਰੈਫਿਕ ਤੇ ਟ੍ਰੈਫਿਕ ਚੜ੍ਹਿਆ ਪਿਆ ਉੱਤੇ, ਤੇ ਗੱਡੀ ਲੰਘਣ ਨੂੰ ਥਾਂ ਨਹੀਂ ਮਿਲ ਰਹੀ ਸੜਕਾਂ ਤੇ। ਪਤਾ ਨਹੀਂ ਕਿਹੜੇ ਪਾਸੇ ਪਿੰਡਾਂ 'ਚ ਵਾੜਤਾ ਹੁਣ ਇਹਨਾਂ ਨੇ। ਦੇਖਦੇ ਹਾਂ ਕੀ ਬਣਦਾ ਹੁਣ ਅੱਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ ਜੀ।